Canadian ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ ਤੇ ਅੱਜ ਦੀਆਂ ਵੱਡੀਆਂ ਖਬਰਾਂ, ਜਿਸ ਵਿੱਚ ਕੈਨੇਡਾ ਦੀ ਮਹਿੰਗਾਈ ਦੀ ਗੱਲ ਕਰਾਂਗੇ। ਕੈਨੇਡਾ ਵਿੱਚ ਮਹਿੰਗਾਈ ਜਿਹੜੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਸੋ ਮਹਿੰਗਾਈ ਦਰ ਦੇ ਵਿੱਚ ਇੱਕ ਵੱਡਾ ਵਾਧਾ, ਜਿੱਥੇ ਵਿਆਜ ਦਰਾਂ ਦੇ ਵਿੱਚ ਉਹਨੂੰ ਘਟਾਉਣ ਦਾ ਇੱਕ ਵੱਡਾ ਅੜਿੱਕਾ ਬਣਦਾ ਨਜ਼ਰ ਆ ਰਿਹਾ। ਤੇ ਗਰੋਸਰੀ ਸਰਵਿਸ ਦੀ ਗੱਲ ਕੀਤੀ ਜਾਵੇ ਤਾਂ ਮਹਿੰਗਾਈ ਦਿਨ ਪ੍ਰਤੀ ਦਿਨ ਕਿਤੇ ਨਾ ਕਿਤੇ ਵੱਧਦੀ ਜਾ ਰਹੀ ਹੈ। ਤਾਂ ਇਸ ਮਹਿੰਗਾਈ ਦੇ ਵਿੱਚ ਜਿੱਥੇ 2.9% ਅਪ੍ਰੈਲ ਦੇ ਵਿੱਚ 2.7% ਦਰਜ ਕੀਤੀ ਗਈ ਸੀ, ਕਿਤੇ ਨਾ ਕਿਤੇ ਹੌਲੀ ਹੌਲੀ ਜਿਹੜੀ ਗਰੋਸਰੀ ਹੈ ਉਹ ਵੱਧਦੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜੁਲਾਈ ਵਿੱਚ ਬੈਂਕ ਆਫ ਕੈਨੇਡਾ ਦੀ ਜੇਕਰ ਗੱਲ ਕਰਾਂ ਤਾਂ ਉਸ ਵਿੱਚ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਤੇ ਉਹਨਾਂ ਨੂੰ ਲੱਗ ਰਿਹਾ ਵੀ ਕਿਤੇ ਨਾ ਕਿਤੇ ਉਹਦੇ ਵਿੱਚ ਹੁਣ ਛੂਟ ਮਿਲਦੀ ਨਜ਼ਰ ਆਏਗੀ, ਪਰ ਇਸ ਤਰ੍ਹਾਂ ਦਾ ਅਜੇ ਤੱਕ ਕੋਈ ਵੀ ਸੰਕੇਤ ਜਿਹੜਾ ਬੈਂਕ ਆਫ ਕੈਨੇਡਾ ਵੱਲੋਂ ਨਹੀਂ ਦਿੱਤਾ ਗਿਆ। ਪਰ ਉੱਥੇ ਹੀ ਸਟੇਟ can the report ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਅੰਕੜੇ ਦੇ ਮੁਤਾਬਕ ਸਾਲਾਨਾ ਆਧਾਰ ਦੇ ਉੱਪਰ ਗਰੋਸਰੀ ਦੀਆਂ ਕੀਮਤਾਂ ਦੇ ਵਿੱਚ 1.5% ਵਾਧਾ ਹੋਇਆ, ਜਦਕਿ ਮਕਾਨ ਦੀ ਗੱਲ ਕੀਤੀ ਜਾਵੇ, ਕਿਰਾਏ ਦੀ ਗੱਲ ਕੀਤੀ ਜਾਵੇ, ਮੋਬਾਈਲ ਬਿੱਲ ਜਿਹੜਾ ਕਿ ਆਪਾਂ ਰੋਜ਼ਾਨਾ ਵਰਤਦੇ ਹਾਂ ਇਸ ਦੇ ਵਿੱਚ, ਤੇ ਏਅਰ ਟਰਾਂਸਪੋਰਟ, ਖਾਸ ਕਰਕੇ ਹਵਾਈ ਟਿਕਟਾਂ ਦੀ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਤਾਂ ਇਹ ਮਹਿੰਗੀਆਂ ਹੋ ਜਾਣੀਆਂ। ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਮਹਿੰਗਾਈ ਹੋਵੇਗੀ ਤਾਜ਼ੇ ਫਲਾਂ ਦੇ ਵਿੱਚ, ਸਬਜ਼ੀਆਂ 'ਚ, ਮੀਟ ਤੇ ਐਲਕੋਹਲ ਵਾਲੇ ਜਿੰਨੇ ਵੀ ਡਰਿੰਕਸ ਨੇ ਉਹ ਮਹਿੰਗੇ ਹੋਣ ਦੇ ਅਸਾਰ ਦੱਸੇ ਜਾ ਰਹੇ ਨੇ। ਤੇ ਉੱਥੇ ਕੈਪੀਟਲ ਇਕਨੋਮਿਕਸ ਦੇ ਸਟੀਫਨ ਬਰਾਊਨ ਨੇ ਦੱਸਿਆ ਕਿ ਆਵਾਜਾਈ ਖਰਚਿਆਂ ਦੇ ਵਿੱਚ ਵਾਧਾ ਹੋਇਆ, ਜੂਨ ਦੇ ਵਿੱਚ ਜ਼ਿਆਦਾਤਰ ਦਬਾਅ ਪੈਂਦਾ ਨਜ਼ਰ ਆਏਗਾ। ਖੁਰਾਕੀ ਵਸਤਾਂ ਦੀ ਗੱਲ ਕੀਤੀ ਜਾਵੇ ਤਾਂ ਕੀਮਤਾਂ ਉੱਪਰ ਜਾਣ ਦੇ ਜਿਹੜੇ ਕਿ ਆਸਾਰ ਦੱਸੇ ਗਏ ਨੇ। ਤੇ ਉੱਥੇ ਦੱਸ ਰਿਹਾ ਕਿ ਇਹ ਜਿਹੜੇ ਸੰਕੇਤਕ ਖੁਰਾਕੀ ਵਸਤਾਂ ਨੇ ਇਸ ਦੇ ਵਿੱਚ ਸੰਬੰਧਿਤ ਮਹਿੰਗਾਈ ਨੂੰ ਕਾਬੂ ਕਰਨ ਵਾਸਤੇ ਇੱਕ ਵੱਡੀ ਜੋ ਇੱਕ ਇਸ਼ਾਰਾ ਹੈ ਉਹ ਹੁੰਦਾ ਨਜ਼ਰ ਵੀ ਆ ਰਿਹਾ। ਤੇ ਦੂਜੇ ਪਾਸੇ ਗੈਸੋਲੀਨ ਦੀਆਂ ਕੀਮਤਾਂ ਦੀ ਜੇਕਰ ਗੱਲ ਕਰਾਂ ਤਾਂ ਗੈਸੋਲੀਨ ਦੀਆਂ ਕੀਮਤਾਂ ਮਹੀਨਾਵਾਰ ਆਧਾਰ ਤੇ ਅਪ੍ਰੈਲ ਦੇ ਮੁਕਾਬਲੇ ਮਈ ਦੇ ਵਿੱਚ 1.3% ਘਟ ਗਈਆਂ ਨੇ। ਮਕਾਨ ਦੇ ਕਿਰਾਏ ਦੀ ਗੱਲ ਕੀਤੀ ਜਾਵੇ ਤਾਂ 8.9% ਦਾ ਵਾਧਾ ਕਿਰਾਏ ਦੇ ਵਿੱਚ ਦਰਜ ਕੀਤਾ ਗਿਆ। ਤੇ ਉੱਥੇ ਦੱਸ ਦਈਏ ਕਿ ਮਹਿੰਗਾਈ ਦਾ ਦਰ ਵਧਣ ਨਾਲ ਇਸ ਅੰਕੜੇ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿੱਥੇ ਆਪਾਂ ਗੱਲ ਕਰੀਏ ਤਾਂ ਮਕਾਨ ਦੀ ਕਿਰਾਏ ਦੀ ਸਭ ਤੋਂ ਵੱਡੀ ਜਿਹੜੀ ਕਿ ਦੱਸੀ ਜਾ ਰਹੀ ਹੈ। ਕੁੱਲ ਮਿਲਾ ਕੇ ਦੇਖਿਆ ਜਾਏ ਤਾਂ ਮੌਜੂਦਾ ਵਰ੍ਹੇ ਦੇ ਵਿੱਚ ਮਹਿੰਗਾਈ ਜਿਹੜੀ ਆ ਉਹ ਬੇਕਾਬੂ ਹੋਣ ਦੇ ਆਸਾਰ ਨਹੀਂ ਹੈ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਬੈਂਕ ਆਫ ਕੈਨੇਡਾ ਜਿਹੜਾ ਮਹਿੰਗਾਈ ਦਰਾਂ ਤੇ ਤਾਜ਼ੇ ਅੰਕੜੇ ਕਿਸ ਤਰ੍ਹਾਂ ਦੇਖਦਾ ਹੈ, ਇਸ ਦੇ ਉੱਪਰ ਕਿਸ ਤਰ੍ਹਾਂ ਵਰਕ ਕਰਦਾ ਹੈ। ਵਿਨੀਪੈਗ ਦੇ ਇੱਕ ਪੱਤਰਕਾਰ ਨਾਲ ਗੱਲਬਾਤ ਕਰਦੇ ਹਾਂ। ਬੈਂਕ ਆਫ ਕੈਨੇਡਾ ਦੇ ਜਿਹੜੇ ਗਵਰਨਰ ਨੇ ਟਿਫ ਮੈਕਲਮ ਨੇ ਇਹ ਦੱਸਿਆ ਕਿ ਮਹਿੰਗਾਈ ਦਰ ਕੇਂਦਰੀ ਬੈਂਕ ਦੇ ਪੈਮਾਨੇ ਦੇ ਮੁਤਾਬਕ ਰਹਿੰਦੀ ਹੈ।
ਵਿਆਜ ਦਰਾਂ ਦੇ ਵਿੱਚ ਮੁੜ ਕਟੌਤੀ ਜਾਇਜ਼ ਮੰਨੀ ਜਾ ਰਹੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਬੈਂਕ ਆਫ ਕੈਨੇਡਾ ਦੇ ਜਿਹੜੇ ਵਿਆਜ ਦਰ ਹੈ ਘਟਾਉਣ ਦੇ ਜਿਹੜੇ ਇੱਛੁਕ ਹੈ, ਉਹ ਕਾਹਲ ਕਰਨ, ਬਿਲਕੁਲ ਕਾਹਲ ਨਾ ਕਰਨ ਤੇ ਬਿਲਕੁਲ ਵੀ ਇਸ ਤਰ੍ਹਾਂ ਦਾ ਕੋਈ ਕਦਮ ਨਾ ਚੱਕਣ। ਤੇ ਉਹਨਾਂ ਨੇ ਦੱਸਿਆ ਕਿ ਕਾਹਲ ਵਿੱਚ ਕੋਈ ਵੀ ਕਦਮ ਨਹੀਂ ਚੱਕਿਆ ਜਾ ਸਕਦਾ। ਸੋ ਕਿਤੇ ਨਾ ਕਿਤੇ ਇੱਕ ਵੱਡਾ ਸੰਕੇਤ ਬੈਂਕ ਆਫ ਕੈਨੇਡਾ ਨੇ ਵੀ ਦਿੱਤਾ ਹੈ ਕਿ ਜੇਕਰ ਤੁਸੀਂ ਕੁਝ ਇਸ ਤਰ੍ਹਾਂ ਦਾ ਕਦਮ ਚੱਕਣ ਦੀ ਤਿਆਰੀ ਦੇ ਵਿੱਚ ਹੋ ਤਾਂ ਥੋੜਾ ਜਿਹਾ ਸੰਭਲ ਜਾਓ, ਕਿਉਂਕਿ ਬੈਂਕ ਕਾਹਲੀ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੱਕੇਗਾ। ਸੋ ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਵੱਡੀਆਂ ਖਬਰਾਂ ਤੇ ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਤੇ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਕਰੋ ਸਬਸਕ੍ਰਾਈਬ। ਧੰਨਵਾਦ।